ਗੱਲ ਸੁਣ
ਆਪਦੀ ਵੀ ਨਹੀਂ ਆਹੀ ਬਈ, ਬਸ ਸਾਡੇ ਰਿਗੀ ਦੀ ਹੀ ਦੇਣੀ ਐ ਲਾਉਂਦੇ ਹੁਣ ਫਰੀ ਦੇ।
ਕੋਈ ਗਲਤ ਨਹੀਂ ਹੈ।
ਫਿਰ ਚੱਲ ਸਾਡੇ ਵਾਸਤੇ ਕਿੰਨੇ ਦੀ ਸਾ
ਤੁਹਾਡੇ ਵਾਸਤੇ ਕਿਹਾ ਉਹਨਾਂ ਨੂੰ ਤਾਂ ਜੇ ਇਹ ਚੋਂ ਆਹ ਕੰਮ ਹੀ ਗਿਆ ਤੇ ਤੂੰ ਢੰਗ ਨਾਲ ਮੰਗ ਲੈ ਇੱਕੇ ਵਾਰੀ।
ਹੋਣੀ ਤਾਂ ਸਾਨੂੰ ਢੰਗ ਨਾਲ ਦੱਸਣੀ।
ਜੋੜ ਖਾਂ।
ਆਹ ਕੰਮ ਹੁੰਦੀ ਆ ਬਾਦੀ ਦੀ ਆ।
ਨਹੀਂ ਹੁੰਦੀ, ਉਹ ਨਹੀਂ ਹੋਣੀ, ਉਹ ਨਹੀਂ ਹੁੰਦੀ, ਉਹ ਨਹੀਂ ਫੜਦਾ, ਨਹੀਂ ਹੋਣੀ, ਉਹ ਨਹੀਂ ਹੋਣੀ।
ਹੁਣ ਕੀ ਫਰਕ ਉਹ ਬਸ ਯਾਰ, ਜ਼ੋਰ ਲੱਗੂ ਪੂਰਾ।
ਕਿਵੇਂ ਕਿਵੇਂ ਐਂ ਤੇ ਐਂ ਤੇ ਚੱਲਦੀ ਆ ਤਾਂ ਬੱਚੀ ਲੈ ਲੈਨੇ।
ਹਾਂ,
ਓਏ ਗੱਲ ਸੁਣ
ਕਿਵੇਂ ਮਰੇਗਾ?
ਆਪਦੀ ਵੀ ਨਹੀਂ ਆਹੀ ਬਈ, ਬਸ ਸਾਡੇ ਰਿਗੀ ਦੀ ਹੀ ਦੇਣੀ ਆ।
ਕੋਈ ਗਲਤ ਨਹੀਂ ਹੈ।
ਆ ਲਾਲ ਜੀ
ਤਾਂ ਆਈ ਹੈ
ਐ ਲਾਉਂਦੇ ਹੁਣੇ ਲੋਕ ਤੈਨੂੰ ਤੇ ਤੂੰ ਅਸੀਂ ਤੈਨੂੰ ਫਿਰ ਚੱਲ ਸਾਡੇ ਵਾਸਤੇ ਕਿੰਨੇ ਦੀ ਸਾ
ਕਿਹਨੂੰ ਐ ਲਾਉਂਦੇ ਹੁਣ ਫਰੀ ਦੇ। ਤੁਹਾਡੇ ਵਾਸਤੇ ਕਿਹਾ ਉਹਨਾਂ ਨੂੰ ਤਾਂ ਜੇ ਇਹ ਚੋਂ ਆਹ ਕੰਮ ਹੀ ਗਿਆ, ਤੁਹਾਡੇ ਵਾਸਤੇ ਕਿਹਾ।
ਹੁਣ ਮੇਰੇ ਕਿੰਨੇ ਦੀ ਹਾਂ ਜਾਂ ਨਾ?
ਕਿੰਨੇ ਦੀ? ਹਾਂ ਯਾਰ, ਕਿੰਨੇ ਦਾ?
ਹਾਂ ਨਾ ਹੀ ਕਿਹਾ, ਹਾਂ ਨਾ
ਅੱਧੀ ਦੀ
ਸਾਡੇ ਕੰਮ ਦੀ ਕੀ ਕਹਿੰਦਾ ਤੈਨੂੰ, ਕੀ ਕਹਿੰਦਾ ਸੀ?
ਕਮ ਸੇ ਕਮ
ਉਹ ਸਾਡੇ ਰੁਪਏ ਦੀ ਆਦਾ
ਓਏ ਉਹਦੇ ਕਹਿਣ ਨੂੰ ਲਊ ਕਿੰਨੇ ਦੀ ਆਹ ਘੱਟ ਹੁੰਦੀ ਆ, ਕਿੰਨੇ ਦੀ ਹੋਊਗੀ ਫਿਰ?
ਹੋਰ ਹਜ਼ਾਰ ਪੰਜ ਸੌ ਦੀ ਆਪਣੀ ਸ਼ੱਕ।
ਨਹੀਂ ਹੁੰਦੀ।
ਆਹ ਸਿੱਧੀ ਨਖਰਾਈ ਆ।
ਹਾਂ, ਕਿਹੜਾ ਕੋਈ ਇਹਨੂੰ ਦੱਸਦਾ ਜੀ, ਆਪਾਂ
ਨਹੀਂ ਉਹ ਤਾਂ ਮੈਂ ਨਗਰਾਈ ਤਾਂ ਮੈਂ ਤੈਨੂੰ
ਹਾਂ
ਕਿਹੜਾ ਕੋਈ ਪੜ ਜਾਣਾ।
ਮਾਣ ਨਹੀਂ ਹੋਣੀ।
ਚੱਲ ਬੋਲ ਬੋਲ ਕਿੰਨੇ ਦੀ ਫਿਰ? ਚੱਲ ਬੋਲ ਲਏਗਾ ਵੀ ਫਿਰ ਤੇਰੀ
ਕਿੰਨੇ ਦੀ ਨਿਬੇੜ?
ਬੋਲ ਤਾਂ ਤੈਨੂੰ ਮੈਂ ਤੁਹਾਡਾ ਮਾਣ ਆ,
ਵੇਚ ਨਗਦ ਰੁਪਏ।
ਹਾਂ
ਆ
ਇੱਕ ਗੱਲ ਹੋਰ
ਯਾ
ਮਾਣ ਆ ਤੁਹਾਨੂੰ।
ਆ, ਇੱਕ ਗੱਲ ਹੋਰ ਸੁਣ ਲਾ, ਰਾਜੂ ਦੇ ਪੈਸੇ ਵੀ ਨਗਦ ਆ।
ਨਹੀਂ ਨਗਦ ਆਪਾਂ ਨਗਦੀ ਵੇਚਾਂਗੇ, ਧਾਰ ਦੇ ਦੂੰਗਾ,
ਹਾਂ, ਇਹ ਨਾ
ਨਹੀਂ ਉਹ ਤਾਂ ਹੋ ਸਕਦਾ ਧਾਰ ਜਾਵੇ, ਉਹ ਤਾਂ ਹੋ ਸਕਦਾ ਧਾਰ ਜਾਵੇ।
ਉਹ ਤਾਂ ਅਸੀਂ ਧਾਰ ਕਰਾਂਗੇ, ਉਹ ਤਾਂ ਤੈਨੂੰ ਪਤਾ ਹੀ ਹੈ। ਉਹ ਤਾਂ ਤੇਰੇ ਇੱਥੇ ਬੈਠੇ ਬੈਠੇ
ਕੋਈ ਗੱਲ ਨਹੀਂ, ਉਹ ਧਾਰ ਜਾਊ ਤਾਂ ਕੋਈ ਗੱਲ ਨਹੀਂ।
ਹਾਂ ਬੋਲ ਦੇ ਕਰਾਂ ਬੋਲ
ਬਸ ਕਹਿਤਾ,
ਕਿੰਨੇ ਦੀ ਫੜ ਕੇ ਫੜਾ ਦਈਏ
ਦੇ।
ਬਸ ਕਹਿਤਾ, ਬਸ ਲਾਂਗ ਛੋਟ ਆ ਸਰ।
ਕਹਿਣ ਵਾਲੀ
ਉਹ ਯਾਰ ਲਾਂਗ ਲੂੰਗ ਨਾਲ ਨਹੀਂ ਗਾਂ ਹੋਣੀ, ਜੇ ਤਾਂ ਹੋਣੀ ਆ ਤਾਂ ਸਾਨੂੰ ਢੰਗ ਨਾਲ ਦੱਸਣੀ।
ਤੇ ਤੂੰ ਢੰਗ ਨਾਲ ਮੰਗ ਲੈ ਇੱਕੇ ਵਾਰੀ।
ਜੋੜ ਖਾਂ।
ਆਹ ਕੰਮ ਹੁੰਦੀ ਆ ਫੇਰ।
ਨਹੀਂ ਹੁੰਦੀ, ਨਹੀਂ ਹੁੰਦੀ, ਨਹੀਂ ਹੁੰਦੀ, ਮੈਂ ਤਾਂ
ਚੱਲ ਕਹਿ, ਚੱਲ ਬੋਲ ਤੂੰ, ਬੋਲ ਬੋਲ।
ਰਾਜੂ ਆ।
ਨਹੀਂ ਹੋਣੀ, ਉਹ ਨਹੀਂ ਹੋਣੀ, ਉਹ ਨਹੀਂ ਹੁੰਦੀ, ਉਹ ਨਹੀਂ ਹੋਣੀ ਵੀਰਾ, ਨਹੀਂ ਹੋਣੀ,
ਓਏ ਹੋਣ ਦੇ ਪਰੇ ਯਾਰ,
ਓਏ ਗਾਂ ਤਾਂ
ਨਹੀਂ
ਗਾ ਛੱਡ।
ਛੱਡ, ਗਾਂ
ਕਰਤੀ ਗੱਲ।
ਆ ਰਾਜੂ
ਬੋਲ
ਛੱਡ ਦੇ।
ਆ ਫੜ, ਉਹ ਹੈਗੀ ਬਸ, ਜਾ ਲੈ ਚਰਚ ਦੇ ਬਾਅਦ ਤੂੰ
ਬੋਲ।
ਬਾਦੀ ਦੀ ਆ।
ਉਹ ਨਹੀਂ ਹੋਣੀ, ਉਹ ਨਹੀਂ ਹੁੰਦੀ, ਉਹ ਨਹੀਂ ਫੜਦਾ, ਨਹੀਂ ਹੋਣੀ, ਉਹ ਨਹੀਂ ਹੋਣੀ, ਉਹ ਨਹੀਂ ਹੁੰਦੀ ਵੀਰੇ, ਨਹੀਂ ਹੁੰਦੀ,
ਹੁਣ ਕੀ ਫਰਕ ਉਹ ਬਸ ਯਾਰ,
ਉਹ ਜਾ ਲੈ ਕੇ ਉਹ ਪਰਾਂ
ਉਹ ਨਹੀਂ ਹੁੰਦੀ ਵੀਰੇ, ਉਹ ਬਾਹਰ ਬਾਹਲੇ ਲੱਗੀ, ਉਹ ਸੋਨੂੰ ਹੀ ਰਾਹ ਦਿੱਤਾ ਵੱਧ ਲੱਗੀ ਹੁੰਦੀ ਵੀਰੇ, ਉਹ ਨਹੀਂ ਹੋਣੀ ਵੀਰੇ, ਨਹੀਂ ਹੋਣੀ, ਨਹੀਂ ਛੱਡ ਨਾ
ਚੱਲ।
ਯਾਰ ਹੁਣ ਫਰਕ ਰੱਖਿਆ ਯਾਰ ਤੂੰ ਜਾ।
ਨਾ ਨਾ ਕਹਿ ਤਾ ਉਦੋਂ ਬਾਅਦ ਇੱਕ ਰੁਪਿਆ ਛੋੜ
ਇੰਨੀ ਕੁ ਦਾ ਗਾਂ ਯਾਰ
ਸਕੂਟਰ ਜਾਈ ਆ ਕੁੜੀ ਆ ਵੀ।
ਉਹ ਸਤਾਈਆ ਫਰਕ ਬਹੁਤ ਪਿਆ ਜੇ, ਬਹੁਤ।
ਕਿੰਨੇ ਕੁ ਦੀ ਸੌਜੂ ਬਲਕਾਰੇ ਅੱਧੀ ਲੈ ਕੇ ਜੋੜ ਦਾ ਖਰਾਈ
ਕੋਈ ਨਹੀਂ, ਨਗਦੀ ਵੇਚਾਂ, ਠੰਡੀ
ਹੂੰ
ਭਾ ਇੱਧਰ ਤੇਰਾ ਪੈ ਜਾਣੀ ਲਿਖਾਈ ਬਵੰਜਾ ਤਰਵੰਜਾ ਦਾ ਭਾਅ ਬਣ ਗਿਆ।
ਬੱਚੀ ਕਿਹੜਾ ਭੈਣ ਦੀ ਅੱਧੇ ਸੂਣ ਲੱਗੀ ਆ ਤੇ ਆ ਭਰ ਕੇ ਸੂਣਾ ਨੇ। ਨਹੀਂ ਹੋਣੀ,
ਗੰਢ ਜੀ ਹੈਗੀ ਸਾਡੇ ਕੰਮ ਦਾ ਜ਼ੋਰ
ਠੀਕ ਆ, ਹੋਣ ਦੇ
ਨਹੀਂ
ਲੱਗਣਾ, ਛੱਡ ਪਰੇ ਭਰਾ ਲੈ ਲਾ।
ਖਰਚਾ ਪੱਠਾ ਪੈ ਕੇ ਯਾਰ
ਰਹਿਣ ਦੇ ਫਿਰ, ਉਹ ਰਹਿਣ ਦੇ।
ਖਰਚਾ ਤਾਂ ਪਊ ਹੀ।
ਐ ਨੀ ਪੇਟ ਪੂਟ ਵੀ ਗਾਂ ਦਾ ਜ਼ਿਆਦੇ ਤੇ ਸੂ ਕੇ ਹੋਰ ਹੀ ਬਣ ਜਾਣ ਢਿੱਡਲ ਜੀ ਇਹ।
ਆ ਖੰਮ ਚੁਤਰੂ।
ਜਿੱਦੇ ਬਣ ਕੇ ਆਈ ਨਾ ਉਹਨੇ ਕਹਿਣਾ ਉਹਦੇ ਦੇਖੀ ਤੂੰ ਬੱਚੀ ਕਿੰਨੀ ਬਣ।
ਉਹ ਚੱਲ ਇਹਦਾ ਦੱਸ ਦੂਜੀ ਦਾ
ਇਹ ਤਾਂ ਕਹਿ ਤਾ ਇਹਨੂੰ ਵੀ, ਬਸ ਕਹਿ ਤਾ ਇਹਨੂੰ ਮੈਂ ਲਾਸਟ
ਕਿੰਨੇ ਦੀ, ਕਿੰਨੇ ਦੀ?
ਕਿੰਨੇ ਦੀ? ਹਾਂ ਜਾਂ ਨਾ?
ਸਾਡੇ ਰਿਖੀ ਦੀ ਇੱਕ ਰੁਪਿਆ ਛੋਟ
ਕਿਉਂ, ਕੀ ਗੱਲ, ਕੋਈ ਲਿਖ ਕੇ ਪਾ ਕੇ ਲੈ ਗਿਆ?
ਇੱਕੇ ਪੈ ਯਾਰ
ਨਹੀਂ, ਮਾੜੀ ਤਾਂ ਨਹੀਂ, ਚੰਗੀ ਕਰਦੇ ਨੇ, ਮਾੜੀ ਤਾਂ ਟੈਨਸ਼ਨ।
ਚਲੋ ਉਹਨਾਂ ਨੂੰ ਦੇ ਲਓ ਪੈਸੇ।
ਆਏ ਆਏਗਾ ਸੌਦੇ ਚ ਉਧਰ ਉਧਰ ਆਏਗਾ ਸੌਦੇ ਚ ਹੁਣ?
ਉਹ ਬਲਕਾਰਿਆ,
ਆਉਣਾ ਆਉਣਾ
ਫਿਰ ਜਿਹੜੀ ਇੱਥੋਂ ਬੋਲੇਗਾ ਨਾ ਤੈਨੂੰ ਇਹ ਤੇਰੀ ਚ ਆਊਗੀ।
ਉਹ ਛੱਡ ਦੇ ਹੁਣ,
ਛੱਡਤੀ ਮੈਂ ਤਾਂ,
ਆ ਲੈ
ਛੱਡ ਛੱਡ।
ਤੂੰ ਹੀ
ਬਲਕਾਰਿਆ ਉਰੇ ਆ,
ਕਮਸ ਕਮਸ ਕੋ ਕਰਨੇ ਨਹੀਂ ਹੋਣੀ।
ਉਹ ਉਰੇ ਆ ਬਲਕਾਰਿਆ ਯਾਰ। ਉਹ ਜਿਹੜਾ ਤੈਨੂੰ ਉਰੇ ਆ ਯਾਰ,
ਖੜ ਜਾ, ਮੁੱਲ ਗਲਤ ਨਾ ਇੱਕੋ ਵਾਰੀ ਫਿਰ ਰਸਾ ਨਾ ਫਿਰ।
ਇੱਕੇ ਵਾਰੀ ਕਹਦੇ ਮੈਂ ਮਰਸਾ ਨਹੀਂ ਫੜਦਾ।
ਕਿੰਨੇ ਦੀ?
ਕਿਵੇਂ ਕਿਵੇਂ
ਜ਼ੋਰ ਲੱਗੂ ਪੂਰਾ।
ਐਂ ਤੇ ਐਂ ਤੇ ਚੱਲਦੀ ਤਾਂ ਬੱਚੀ ਲੈ ਲੈਨੇ।
ਹਾਂ ਕਿੱਥੇ ਯਾਰ, ਖੰਮ ਖੰਮ ਦੀ ਮਾਰਿਆ ਭਰਾਵਾ, ਦਲਾ ਖੰਮ ਦੀ ਮੈਂ ਫੜ ਦੇਣਾ।
ਉਹ ਨਹੀਂ ਹੋਣੀ, ਉਹ ਨਹੀਂ, ਉਹ ਆਪ ਦੀ ਵੀ ਨਹੀਂ ਖਰੀਦ ਬਾਈ।
ਓਏ ਹੋ ਓਏ ਹੋ ਓਏ ਹੋਣ ਦੇ,
ਉਹ ਛੱਡ, ਅੱਜ ਮੰਦੇ ਦਾ ਕਰਕੇ ਆ, ਨਹੀਂ ਗਾਂ ਦਾ ਪਚਾਸੀ ਹਜ਼ਾਰ ਮੰਗਿਆ ਸੀ।
ਸਾਨੂੰ ਤਾਂ ਕੋਈ ਮੰਦਾ ਨਹੀਂ ਕਹਿੰਦਾ ਕੋਈ, ਸਾਨੂੰ ਸਾਨੂੰ ਉਹੀ ਭਾਅ ਕਰੀਏ ਨੇ।
ਮੈਂ ਕਹਿਣਾ ਮੰਦਾ, ਮੈਂ ਕਹਿਣਾ ਮੰਦਾ।
ਭਾਅ ਤਾਂ ਘੱਟ ਕਰ, ਉਹ ਹੁਣ ਦੇ ਭਾਅ ਘੱਟ ਕਿੱਥੇ ਕਰਦੇ ਹੋਣ ਦੇ।
ਪਚਾਸੀ ਹਜ਼ਾਰ ਦੀ ਸੀਗੀ, ਨਹੀਂ ਹੋਣੀ, ਨਹੀਂ ਹੁੰਦੀ। ਉਹ ਨਹੀਂ, ਨਹੀਂ ਹੁੰਦੀ।
ਓਏ ਮੈਨੂੰ ਦੱਸ, ਓਏ ਹੋ ਜਾਣ ਦੇ,
ਉਹ ਐਵੇਂ ਮੱਥੇ ਨਾ ਮਾਰ, ਰਿਖੀ ਦੀ ਵੀ ਨਹੀਂ ਹੁੰਦੀ, ਐਵੇਂ ਮੱਥੇ ਨਹੀਂ ਹੁੰਦੀ ਬਈ, ਆਪ ਦੀ ਵੀ ਨਹੀਂ, ਆਪ ਦੀ ਵੀ ਨਹੀਂ ਖਰੀਦ, ਨਹੀਂ ਹੁੰਦੀ।
ਗਲਤ ਨਹੀਂ ਕਿਹਾ। ਓਏ ਗਲਤ ਨਹੀਂ। ਗੂੰਗੇ ਵਾਲੇ ਦਾ ਮੂੰਹ ਦੇਖਿਆ?
ਹਾਈ ਉਹ ਬਾਲੇ
ਇੱਧਰ ਦੇਖ ਪਿੱਛੇ।
मुंह क्या देखना है?
ਹਾਂ, ਗੂੰਗੇ ਵਾਲੇ ਦਾ ਮੂੰਹ ਦੇਖ ਲਿਆ ਹੈਗਾ ਕੋਈ ਮਾਰੀ।
तो मुंह क्या देखना है रे? मुंह किसको?
ਲੇਵਾ ਦੇਖੋ, ਮੂੰਹ ਕੀ ਵੇਖਣਾ।
तो मुंह मुंह
ਠੀਕ ਹੈ,
ਅਠਾਰਾਂ ਅਠਾਰਾਂ ਕਿਲੋ ਨਾ ਦੁੱਧ ਮੇਰੀ ਆ।
मुंह कोई नहीं दिखता, लेवा ही दिखता।
ਇਹ ਕੱਚੀ ਕੱਚੀ ਹੈ।
ਹਾਂ, ਕੱਚੀ ਆ, ਪੰਦਰਾਂ ਦਿਨ।
मुंह कोई नहीं दिखता, पीछे ही दिखते।
ਦੇਖ ਲੈ ਪਚਵੰਜਾ ਪਚਵੰਜਾ ਕਿਹੜਾ ਹੁੰਦਾ ਯਾਰ, ਤੈਨੂੰ ਹੁੰਦੀ ਆ ਵੀ।
चल चल पढ़ दे, चला कर।
ਓਏ ਜੋੜ ਖਮ ਹੁੰਦੀ ਆ ਕਰ ਦੇਣਾ। ਓਏ
ਨਹੀਂ ਹੁੰਦੀ ਬਈ,
ਓਏ ਗੱਲ ਸੁਣ,
ਕਿਵੇਂ ਮਰੇਗਾ?
ਆਪ ਦੀ ਵੀ ਨਹੀਂ ਆਹੀ ਬਈ।
ਕੋਈ ਗਲਤ ਨਹੀਂ ਯਾਰ।
ਬਸ ਸਾਡੇ ਰਿਖੀ ਦੀ ਹੀ ਦੇਣੀ, ਨਹੀਂ ਵੇਚਣੀ ਨਹੀਂ ਅਗਲੇ ਅਗਲੇ ਹਫ਼ਤੇ ਨਾ।
ਚਾਰ ਤੇ ਤੋਂ ਸਾਰੇ ਇਹਦੇ ਵਗ ਗਿਆ।
ਉਹ ਆਖਿਆ, ਇਹ ਕਿਹਾ ਤਾਂ ਮੁਫਤ ਫੜਾਉਂਗਾ, ਉਹ ਆਖਿਆ ਪਰ ਲਈ ਇਹ ਨਹੀਂ ਆਖਿਆ।
ਚਲੋ ਇਹਦਾ ਸਾਡੇ ਵੇਖੀ ਕਹਿੰਦਾ, ਇਹਦਾ ਕੀ ਹੈ?
ਕਿੰਨੇ ਦੀ?
ਹਾਂ, ਨਾ ਹੀ ਹੈ ਬਸ
ਚੱਲ ਓਏ ਗੱਲ ਸੁਣ ਓਏ, ਕਮਲ ਜਿਹਾ ਨਾ ਮਾਰਿਆ ਕਰ ਤੂੰ।
ਚਲੋ ਉੱਪਰ
ਸਾਡੇ ਰਿਖੀ ਦੀ ਨਾ।
ਉਹ ਤਾਂ ਸਾਲਿਆ ਜੋੜ ਤੇ ਤਾਂ ਉਧਾਰ ਦਾ ਹੋ ਗਿਆ ਹਜ਼ਾਰ ਛੋੜਾ ਸਰੀਖੀ ਚੋਂ।
ਪਰ ਤੂੰ ਹੀ ਕਹਿਣਾ ਤੂੰ ਪਰ
ਫਿਰ ਭਰਾ ਨਹੀਂ ਫਿਰ ਮੇਰੀ ਇਹ ਤਾਂ
ਨਹੀਂ ਨਹੀਂ, ਉਹ ਨਹੀਂ ਵੇਚਣੀ ਨਹੀਂ, ਉਹ ਨਹੀਂ ਨਹੀਂ, ਮੈਂ ਕਮਲ ਨਹੀਂ ਮਾਰਦਾ ਭਰਾਵਾ, ਨਾ ਉਹ ਨਾ ਲੈ ਲੈ, ਨਹੀਂ ਆਪਾਂ ਵੇਚਣੀ ਨਹੀਂ, ਕਿਉਂ ਕਰਦਾ ਭੈਣ ਦੀ।
ਉਰੇ ਕਰ, ਉਰੇ ਕਰ, ਨਾ ਦੇਈ ਤੂੰ, ਤੂੰ ਨਾ ਦੇਈ। ਜੇ ਤਾਂ ਭਕਾਈ ਜੀ ਮਾਰਨੀ ਮੈਂ ਤਾਂ ਗਾਂ ਤੋਂ ਮੈਂ ਬੋਲ ਦੇਣੀ ਮੈਂ ਕੀ ਗਿਆ ਕੀ ਬਾਰੀ ਕੀ ਦੀ ਹੈ।
ਹਾਂ,
ਚੱਲ ਹਾਂ
ਉਹ ਨਹੀਂ ਬਣਦਾ, ਨਹੀਂ ਹੋਣੀ, ਉਹ ਨਹੀਂ ਬਣਦਾ ਹੀ ਨਹੀਂ ਕੁਛ।
ਹਾਂ
ਵਾਸਤੇ ਲੈ ਕੇ ਨਗਦ ਰੁਪਈਆ ਨਹੀਂ ਹੋਣੀ, ਨਹੀਂ ਬਲਕਾਰੇ, ਨਹੀਂ ਹੋਣੀ, ਨਹੀਂ ਹੋਣੀ, ਨਾ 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 ਨਹੀਂ ਮੈਂ ਲੱਛਣ ਨਹੀਂ, ਨਹੀਂ ਲੱਛਣ ਨਹੀਂ ਹੈਗਾ।
ਲੈ ਮਾਖ ਮੇਰੀ ਆ ਕਾ ਹੋਰ ਯਾਰ ਐਵੇਂ ਮਾਖ ਜੇ ਤਾਂ ਤੇਰਾ ਮਨ ਪੈਂਦਾ ਤਾਂ ਰਿਖੀ ਨੂੰ ਬੱਚੀ ਲੈ ਜਾਣੇ।
ਭਰਨੇ ਆ ਤੜਕੇ, ਹੋਰ ਕੋਈ ਗੱਲ ਨਹੀਂ।
ਕਿੰਨੇ ਦੀ ਨਗਦ ਦੀ ਕੀ ਹਿਸਾਬ ਕਿਤਾਬ ਮੈਨੂੰ ਤੂੰ ਦੱਸ, ਮੇਰੇ ਹੱਥ ਜਿਹੜੀ ਯਾਰੀ ਵਾਲੀ।
ਨਗਦਾਂ ਨਗਦਾਂ ਤੂੰ ਦੱਸਣਾ, ਤੂੰ ਦੱਸਣਾ ਸਾਰਾ ਕੁਝ, ਤੂੰ ਖੁੱਲੇ, ਤੂੰ ਹੀ ਦੱਸਣਾ ਸਾਰਾ ਕੁਝ।
ਹਾਂ ਕਿੰਨੇ ਦੀ? ਬਸ ਤੂੰ ਮੈਨੂੰ ਕਹਿ ਦੇ, ਤੂੰ ਮੈਨੂੰ ਐ ਕਹਿ ਦੇ ਵੀ ਇੰਨੇ ਦੀ ਬਸ ਹਾਂ ਜਾਂ ਨਾ।
ਸਾਡੇ ਰਿਖੀ ਦੀ ਨਗਦ, ਪਰ ਤੂੰ ਹੀ ਕਹਿਣਾ ਤੂੰ ਪਰ ਨਾ ਦਿੱਤੀ ਤਾਂ ਨਹੀਂ ਆਪਾਂ ਤੈਨੂੰ, ਫੜਾਈ ਤਾਂ ਨਹੀਂ ਨਾ ਤੈਨੂੰ।
ਉਹ ਤਾਂ ਸਾਲਿਆ ਜੋੜ ਤੇ ਤਾਂ ਉਧਾਰ ਦਾ ਹੋ ਗਏ। ਚੱਲ ਦੇ, ਚੱਲ ਮੇਰੇ ਵਾਸਤੇ ਕਿੰਨੇ ਦੀ ਆ ਫਿਰ?
ਤੂੰ ਹੀ ਕਹਿਣਾ, ਤੂੰ ਕਿੰਨੇ ਦੀ ਮੰਗਦਾ ਨਗਦ?
ਮੇਰੇ ਵਾਸਤੇ ਕਿੰਨੇ ਦੀ ਆ? ਓਏ ਨਰਿਆ ਨਰੇਸ਼,
ਐ ਕਹਿਦਾ ਯਾਰ,
ਹਾਂ ਹਾਂ ਬੱਬੂ ਕਿੰਨੇ ਦੀ ਲੈਣੀ ਆ ਯਾਰ?
ਉਹ ਤਾਂ ਐ ਮੰਗਦਾ
ਆਹਾ
ਇਹ ਲੱਗਦਾ ਨੂੰ ਐ ਕਰ ਲਾ ਯਾਰ।
ਨਹੀਂ ਹੁੰਦੀ ਐ ਐ ਤੇ ਆਹ ਉੱਤੇ ਤਾਂ ਭੈਣ ਜਦੋਂ ਉੱਥੇ ਸਧਾਉਂਦਾ ਜਿਹਾ ਸੀਗਾ ਮੰਨ ਲਾ ਉਦੋਂ ਉਦੋਂ ਆਪਾਂ ਘਾੜੀ ਨਹੀਂ ਉਦੋਂ ਐ ਤੇ ਐ ਹੋ ਗਈ ਤਾਂ ਫੜ ਲੈ ਯਾਰ।
ਹਾਂ ਹਾਂ, ਉਦੋਂ ਲਈ ਨਹੀਂ ਆਪਾਂ। ਨਹੀਂ ਯਾਰ,
ਓਏ ਵੱਛੀ ਚੰਗੀ ਆ, ਗੁਜਰਾਤ ਦੇ ਪਿਓਰ ਮਸਲੇ ਦੀ ਆ।
ਮੋਟਾ
ਹੈਂ
ਆਏ ਹੋ ਜੇ ਤਾਂ ਚੰਗੀ ਆ। ਇਵੇਂ ਤਾਂ ਮੈਂ ਕਹਿੰਦਾ ਮੈਂ ਗੱਟੇ ਨਾਲ
ਕਹਿ ਓਏ ਉਰੇ ਕਰ ਯਾਰ, ਸਿੱਧੀ ਜੋੜ ਨਖਰਾਈ ਜਾਣੀ, ਪੈਸੇ ਤੈਨੂੰ ਨਗਦ ਦਵਾ ਦੂੰਗਾ। ਉਰੇ ਕਰ, ਆ ਫੜ ਓਏ, ਆ ਲੈ ਹਜ਼ਾਰ ਛੋੜ ਆ ਸਰੀਖੀ ਚੋਂ।
ਫਿਰ ਭਰਾ ਨਹੀਂ ਫਿਰ ਮੇਰੀ
ਨਹੀਂ ਨਹੀਂ ਉਹ ਨਹੀਂ ਵੇਚਣੀ ਨਹੀਂ, ਉਹ ਨਹੀਂ ਵੇਚਣੀ, ਉਹ ਨਹੀਂ ਵੇਚਣੀ ਵੀਰੇ, ਨਹੀਂ ਵੇਚਣੀ ਨਹੀਂ।
ਓਏ ਗੱਲ ਸੁਣ ਓਏ, ਕਮਲ ਜਿਹਾ ਨਾ ਮਾਰਿਆ ਕਰ ਤੂੰ, ਕਮਲ ਜਿਹਾ ਨਾ ਮਾਰਿਆ ਕਰ ਤੈਨੂੰ ਕਿਹਾ।
ਬਥੇਰੇ ਲੱਗੀਆਂ ਨੇ ਬੱਚੀ ਦੇ ਉਹ ਨਹੀਂ, ਮੈਂ ਕਮਲ ਨਹੀਂ ਮਾਰਦਾ ਭਰਾਵਾ, ਨਾ ਉਹ ਨਾ ਨਾ ਨਹੀਂ, ਆਪੇ ਵੇਚਣੀ ਨਹੀਂ, ਨਹੀਂ ਵੇਚਣੀ ਆਪਾਂ, ਨਹੀਂ ਵੇਚਣੀ, ਨਹੀਂ ਵੇਚਣੀ, ਨਹੀਂ ਵੇਚਣੀ, ਉਹ ਨਹੀਂ ਵੇਚਣੀ ਫਿਰ ਬਲਕਾਰੇ ਉਵੇਂ ਨਹੀਂ ਹੋਣੀ, ਮੈਨੂੰ ਪਤਾ ਨਹੀਂ, ਉੱਤੇ ਹੀ ਹੋਣੇ ਫਿਰ, ਥੱਲੇ ਹੋਣੀ ਨਹੀਂ।
ਉਰੇ ਕਰ, ਉਰੇ ਕਰ, ਨਾ ਦੇਈ ਤੂੰ, ਤੂੰ ਨਾ ਦੇਈ। ਨਰੇਸ਼ ਉਰੇ ਤੂੰ ਖੜਤਾ ਜਾ, ਭਗਾਈ ਮਾਰੀ ਜਾਂਦਾ ਮੈਂ। ਉਰੇ ਨਰੇਸ਼ ਛੱਡ ਕੇ ਛੱਡ, ਛੱਡ ਤੇ ਛੱਡੀ ਆ ਕਰੀ ਤੂੰ ਨਾ ਦੇਈ, ਤੂੰ ਨਾ ਦੇਈ। ਆ ਲੈ ਫੜ ਜੇ ਤੂੰ ਪਰਾਂ ਹੋ ਜਾ।
ਹਾਂ, ਉੱਤੇ ਹੋਣੀ ਐਵੇਂ ਫਿਰ ਗਲਤ ਕੰਮ ਕਿਉਂ ਕਰਦਾ ਮੈਂ?
ਜੇ ਤਾਂ ਭਗਾਈ ਜੀ ਮਾਰਨੀ ਮੈਂ ਤਾਂ ਗਾਂ ਤੋਂ ਮੈਂ ਬੋਲ ਦੇਣੀ ਵਿੱਚ ਬਾਰੀ ਕੀ ਦੀ ਹੈ।
ਕੀ ਕੀ ਗਿਆ ਕੀ ਗਿਆ?
ਚੱਲ ਹਾਂ
ਉਹ ਨਹੀਂ ਬਲਕਾਰੇ ਨਹੀਂ ਹੋਣੀ, ਉਹ ਨਹੀਂ ਬਣਦਾ ਹੀ ਨਹੀਂ ਕੁਛ, ਨਹੀਂ ਬਣਦਾ, ਨਾ ਨਾ ਨਾ, ਉਹ ਨਹੀਂ, ਉਹ ਨਹੀਂ, ਨਹੀਂ, ਚਾਰ ਉੱਤੇ ਬਸ ਤੇਰੇ ਵਾਸਤੇ ਲੈ ਕੇ ਨਗਦ ਰੁਪਈਆ ਨਹੀਂ ਹੋਣੀ, ਨਹੀਂ ਫਿਰ ਬਲਕਾਰੇ ਨਹੀਂ ਹੋਣੀ, ਨਹੀਂ ਹੋਣੀ, ਨਾ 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 ਨਹੀਂ ਨਹੀਂ, ਫਿਰ ਤਾਂ ਮੈਂ ਆਪੇ ਦੇ ਦੂੰ, ਫਿਰ ਫਾਇਦਾ ਕੀ?
ਹਾਂ ਹੁਣ ਤੈਨੂੰ ਕਹਿੰਦਾ ਪਰਾਂ ਹੋ ਜਾ। ਲੈ ਮਾਖ ਮੇਰੀ ਹੈਗਾ ਜੇ ਤਾਂ ਹੁਣ ਤੇਰੇ
ਮੇਰੀ ਪੈਂਹਠ ਦੀ ਵਿਕਦੀ ਆਧਾਰ ਹੋਰ ਐਵੇਂ ਫਿਰ ਮੱਥਾ ਮਾਰਨ ਦਾ ਕੀ ਫਾਇਦਾ?
ਹੁਣ ਤੂੰ ਨਹੀਂ ਦੇਣੀ, ਫੜਾ ਦੇ ਬਈ ਐਵੇਂ ਲੱਛਣ ਹੋਰ ਯਾਰ ਐਵੇਂ ਮਾਂ ਜੇ ਤਾਂ ਤੇਰਾ ਮਨ ਪੈਂਦਾ ਤਾਂ ਰਿਖੀ ਨੂੰ ਬੱਚੀ ਲੈ ਜਾਣੇ ਬਸ।
ਨਹੀਂ ਦੇਣੀ, ਨਹੀਂ ਨਹੀਂ, ਨਹੀਂ ਮੈਂ ਕਰਦਾ ਲੱਛਣ ਨਹੀਂ, ਮੈਂ ਨਹੀਂ ਲੱਛਣ ਨਹੀਂ ਕਰਦਾ,
ਨਹੀਂ ਹੁਣ ਨਹੀਂ ਗੁੰਜਾਇਸ਼। ਉਹ ਕੀ ਐਵੇਂ ਫਾਇਦਾ ਕੋਈ
ਤੂੰ ਇਹਦਾ ਅੱਗੇ ਝਾੜਦਾ।
ਹੋਣੀ ਨਹੀਂ, ਉਵੇਂ ਨਹੀਂ ਹੋਣੀ, ਉਵੇਂ ਨਹੀਂ ਹੋਣੀ, ਉਹ ਨਹੀਂ ਹੋਣੀ।
ਜਿਆਦੇ ਭਗਾਈ ਨਹੀਂ ਮੈਨੂੰ ਚੰਗੀ। ਆ ਫੜ ਰਿਖੀ ਦੀ ਪੂਰੇ ਦੀ ਖਾਸ
ਤਾਂ ਕੱਢੀ ਜਾਂਦੇ ਆ, ਆਹ ਤਾਂ ਤੂੰ ਤਾਂ ਉਦੋਂ ਵੀ ਥੱਲੇ ਫਿਰਦਾ, ਆਏਂ ਜਾਂ ਮਿੰਟਾਂ ਕੱਢੀ ਜਾਂਦੇ ਆ ਤੇਰੇ ਵਾਸਤੇ।
ਕਿੰਨੇ ਦੀ ਹੁਣ ਮੇਰੇ ਵਾਸਤੇ ਕਿੰਨੇ ਦੀ ਆ?
ਫਿਰ ਹੁਣ ਤੈਨੂੰ ਤੂੰ ਪਾਵੇਂਗਾ ਰਾਹ ਮੈਨੂੰ ਫੇਰ ਹੀ ਆ, ਤੂੰ ਪਹਿਲਾਂ ਪੈਸੇ ਲਾ ਫੁੱਲ, ਤੂੰ ਹੀ ਕਰਨੀ ਹੈ ਤੂੰ ਹੀ ਕਰਨੀ, ਤੂੰ ਹੀ ਕਰਨੀ, ਤੂੰ ਹੀ ਕਰਨੀ, ਤੂੰ ਹੀ ਕਹਿਣੀ ਇਹ ਜੋ ਆਹ ਕੱਟ ਦੇ ਦੇ ਫਿਰ ਹੋਰ ਆਹ ਹੀ ਦੇਣੀ ਆ ਬਸ।
ਬਸ ਮੈਂ ਤੇ ਭਰਾਵਾਂ ਵਾਲੀ ਆ। ਤੂੰ ਮੈਨੂੰ ਬਸ ਤੂੰ ਮੈਨੂੰ ਕਹਿ ਵੀਰ ਬਣੇ ਇੱਕ ਵਾਰੀ, ਤੂੰ ਮੈਨੂੰ ਐ ਕਹਿ ਵੀ ਐ ਕਿੰਨੇ ਦੀ ਹੁਣ ਕਹਿ ਤਾਂ ਸੀਗਾ। ਨਹੀਂ ਉਰੇ ਉਰੇ ਨਰੇਸ਼ ਖੜ
ਆਹ ਨਾ ਨਹੀਂ ਉਵੇਂ ਨਹੀਂ ਹੋਣੀ, ਉਵੇਂ ਤਾਂ ਹੋਣੀ ਨਹੀਂ ਫਿਰ, ਉਵੇਂ ਤਾਂ ਹੋਣੀ ਨਹੀਂ, ਉਹ ਨਹੀਂ ਹੋਣੀ, ਉਹ ਨਹੀਂ ਬਾਈ ਬਾਈ ਬਾਲੀ ਮਹਿੰਗੀ ਰਹਿਣ ਦੇ ਛੱਡ, ਉਹ ਨਹੀਂ ਹੋਣੀ ਉਵੇਂ, ਉਹ ਨਹੀਂ ਹੋਣੀ, ਉਹਦੇ ਵਾਲੀ ਗੱਲ ਫਿਰ ਹੋਣੀ ਨਹੀਂ ਯਾਰ, ਨਹੀਂ ਹੋਣੀ ਵੀਰੇ ਯਾਰ, ਉਹ ਨਹੀਂ ਹੁੰਦੀ ਯਾਰ, ਉਹ ਨਹੀਂ ਹੁੰਦੀ, ਛੱਡ ਉਵੇਂ ਹੋਊਗੀ।
ਲੈ ਜਾ ਯਾਰ, ਜਾ ਲੈ ਗਿਆ ਲੈ ਫਿਰ ਹਾਂ ਇਹ ਗੱਲ ਤੂੰ ਤੂੰ ਐਵੇਂ ਭਗਾਈ ਮਾਰੀ ਜਾਂਦਾ ਬਸ।
ਚਿੱਤ ਮਾਰਦਾ ਬੱਚੀ ਲੈ ਫੜ, ਕਿੰਨੇ ਦੀ ਕਹਿ ਹਾਂ ਹੀ ਕੀ ਗੱਲ ਹੋ ਗਈ?
ਕੀ ਕਸਰ ਰਹਿ ਗਈ?
ਉਹ ਨਹੀਂ ਹੋਣੀ, ਨਹੀਂ ਨਹੀਂ,
ਤੂੰ ਰਹਿ ਦੇ, ਨਾ ਲੱਛਣ ਵਾਲੇ ਕਰਦਾ, ਭਗਾਈ ਮਾਰੀ ਜਾਂਦਾ ਰਹਿੰਦਾ। ਹਾਂ ਯਾਰ ਕਿੰਨੇ ਦੀ?
ਤੂੰ ਤਾਂ ਬਾਹਲਾ ਥੱਲੇ ਫਿਰਦਾ। ਕਿੰਨੇ ਤੂੰ ਮੰਗਣੀ ਇੱਕ ਵਾਰੀ ਤੂੰ, ਮੈਂ ਤੈਨੂੰ ਇੱਕੇ ਵਾਰੀ ਮੈਂ ਕਹਿ ਦੂੰਗਾ ਤੈਨੂੰ, ਤੂੰ ਇੱਕੇ ਵਾਰੀ ਮੈਨੂੰ ਕਹਿ।
ਤੂੰ ਤੂੰ ਮੈਨੂੰ ਇੱਕ ਵਾਰੀ ਕਹਿ ਦੇ ਤੂੰ ਚੱਲ ਛਪੰਜਾ ਦੀ ਗੱਲ ਆ। ਫਿਰ ਕੀ ਆ ਉਹਦੇ ਹੁਣ ਤੂੰ ਪਰਾਂ ਨੂੰ ਭੱਜਦਾ।
ਉਹ ਤਾਂ
ਹਾਂ ਓਏ
ਹਾਂ ਨਾ ਬਾਈ ਨਹੀਂ, ਫਿਰ ਆਪਾਂ ਵਿੱਚ ਨਹੀਂ, ਉਹ ਲੱਗੀ ਜਾਂਦੇ ਆ, ਆਹ ਤਾਂ ਲੱਗੀ ਜਾਂਦੇ ਆ, ਮਿਰਚਾਂ ਕੱਢੀ ਜਾਂਦੇ ਆ, ਆਹ ਤਾਂ ਤੂੰ ਤਾਂ ਉਦੋਂ ਵੀ ਥੱਲੇ ਫਿਰਦਾ, ਆਏਂ ਜਾਂ ਮਿਰਚਾਂ ਕੱਢੀ ਜਾਂਦੇ ਆ ਤੇਰੇ ਵਾਸਤੇ।
ਕਿੰਨੇ ਦੀ ਫਿਰ, ਕਿੰਨੇ ਦੀ? ਹਾਂ ਜਾਂ ਨਾ ਕਿੰਨੇ ਦੀ? ਉਹ ਲੱਗਣ ਨੂੰ ਤਾਂ ਖਾਸ ਕਿੰਨੇ ਦੀ ਹੁਣ ਮੇਰੇ ਵਾਸਤੇ ਕਿੰਨੇ ਦੀ ਆ?
ਫਿਰ ਹੁਣ ਤੈਨੂੰ ਤੂੰ ਪਾਵੇਂਗਾ ਰਾਹ ਮੈਨੂੰ ਫੇਰ ਹੀ ਆ, ਤੂੰ ਪਹਿਲਾਂ ਪੈਸੇ ਲਾ ਫੁੱਲ, ਫੁੱਲ ਪੈਸੇ ਲਾ ਦੇ।
ਬਸ ਨਰੇਸ਼ ਓ ਨਰੇਸ਼
ਤੂੰ ਗੱਲ ਕਰ ਲਊ, ਮੈਂ ਜ਼ਿਆਦਾ
ਕਿੰਨੇ ਦੀ ਚੱਲਦੀ ਆ?
ਠੀਕ ਹੈ, ਕਰ ਦੇ ਅੱਧੀ ਕੁ ਦੀ।
ਕਿੰਨੇ ਦੀ ਲੈਣੀ ਆ? ਨਹੀਂ ਹੁੰਦੀ ਅੱਧੀ ਦੀ, ਅੱਧੀ ਦੀ ਕਿੱਥੋਂ ਦੇ ਹੈਂ?
ਅੱਧੀ ਕੁ ਦੀ ਠੀਕ ਹੈ।
ਅੱਠ ਦਿਨ ਕੱਢੂਗੀ ਇਹਦੇ ਬਣ ਜੂ ਪਲਾਟ,
ਅੱਧੀ ਦੀ ਕੌਣ ਦੇ ਦੂ ਆਪਾਂ? ਸਾਢੇ ਨੌ ਤਾਂ ਸੰਨੀ ਉਹਦਾ ਲਾਈ ਜਾਂਦਾ। ਐ ਹੋਊ ਵੀ ਇਹ ਜ਼ੋਰ ਲਾ ਕੇ ਆ ਆ ਆ ਉੱਤੇ ਹੋ ਜੇ, ਆ ਉੱਤੇ ਹੋ ਜੇ।
ਐ ਲੰਮੀ ਤੋਰ ਤੇ ਮੜੀ ਪਲਾਟ ਬੰਨੂਗੇ, ਅੱਠ ਦਿਨ ਕੱਢੂਗੀ,
ਹੈਂ ਗਾਂ ਵੀ ਚੰਗੀ ਆ।
ਦੂਸਰਾ ਸੂਆ ਸੂਗੀ,
ਨਹੀਂ ਹੁੰਦੀ ਓਏ ਉਰੇ ਆ ਯਾਰ, ਕਿੰਨੇ ਦੀ ਕਰਨੀ ਮੇਰੇ ਮੇਰੇ ਵਾਸਤੇ ਭਰਾਵਾਂ ਵਾਲੀ ਤੂੰ ਮੈਨੂੰ ਬਸ ਤੂੰ ਮੈਨੂੰ ਕਹਿ ਵੀਰ ਬਣੇ ਇੱਕ ਵਾਰੀ, ਤੂੰ ਮੈਨੂੰ ਐ ਕਹਿ ਵੀ ਐ ਕਿੰਨੇ ਦੀ ਹੁਣ ਕਹਿ ਤਾਂ ਸਹੀ ਕੋ
ਆਪ ਪਈ ਹੈ ਸਾਰੀ। ਤੂੰ ਹੀ ਕਰਨੀ ਹੈ, ਤੂੰ ਹੀ ਕਰਨੀ ਹੈ, ਮਤਲਬ ਤੂੰ ਹੀ ਕਰਨੀ, ਤੂੰ ਹੀ ਕਰਨੀ, ਤੂੰ ਹੀ ਕਰਨੀ, ਤੂੰ ਹੀ ਕਹਿਣੀ ਹੈ। ਇਹ ਜੋ ਆਹ ਕੱਟ ਦੇ ਦੇ ਫਿਰ ਹੋਰ ਫਿਰ ਕੀ ਹੈ?
ਯਾਰ। ਨਹੀਂ ਯਾਰ
ਫਿਰ ਤੂੰ ਇੱਕੇ ਵਾਰੀ ਪਟਾਕਾ ਮਾਰ ਦੇ ਬਸ, ਬਸ ਫੜ ਕੇ ਲੈ ਜੀ।
ਕੱਚੀ ਨਹੀਂ ਕਹਿਣਾ, ਇੱਕੋ ਵਾਰੀ ਹੂੰ।
ਹਾਂ, ਇੱਕੇ ਵਾਰੀ ਕਹਿ ਦੇ।
ਆਹ ਤਾਂ ਹੈ, ਆਹਾ ਆਹੀ ਛੱਡਦੀ ਹੈ।
ਹਾਂ, ਨਹੀਂ
ਫਿਰ ਚੱਲ ਫਿਰ ਬੋਲ ਹੁਣ, ਚੱਲ ਬੋਲਦੇ ਬੋਲਦੇ ਉਰੇ ਉਰੇ ਆ ਨਰੇਸ਼ ਓਏ ਖੜ
ਆਈ ਦੇਣੀ ਬਸ। ਆ ਨਾ ਨਹੀਂ, ਉਵੇਂ ਨਹੀਂ ਹੋਣੀ, ਉਵੇਂ ਤਾਂ ਹੋਣੀ ਨਹੀਂ ਫਿਰ, ਉਵੇਂ ਤਾਂ ਹੋਣੀ ਨਹੀਂ, ਉਵੇਂ ਨਹੀਂ ਹੋਣੀ, ਉਵੇਂ ਨਹੀਂ ਹੋਣੀ, ਉਹ ਨਹੀਂ ਹੋਣੀ, ਉਵੇਂ
ਜਿਆਦੇ ਭਗਾਈ ਨਹੀਂ ਮੈਨੂੰ ਚੰਗੀ। ਆ ਫੜ ਰਿਹੀ ਦੀ ਪੂਰੇ ਦੀ
ਉਹ ਇੰਨੀ ਮਹਿੰਗੀ ਹੈ।
ਨਹੀਂ ਹੋਣੀ, ਉਹ ਨਹੀਂ ਹੋਣੀ, ਉਹ ਨਹੀਂ ਬਾਈ ਬਾਈ ਬਾਲੀ ਮਹਿੰਗੀ ਰਹਿਣ ਦੇ ਛੱਡ, ਉਹ ਨਹੀਂ ਹੋਣੀ ਉਵੇਂ, ਉਹ ਨਹੀਂ ਹੋਣੀ, ਉਹਦੇ ਵਾਲੀ ਗੱਲ ਫਿਰ ਹੋਣੀ ਨਹੀਂ, ਉਹ ਨਹੀਂ ਹੋਣੀ, ਉਹ ਨਹੀਂ ਹੋਣੀ, ਉਹ ਨਹੀਂ ਹੋਣੀ ਯਾਰ, ਹਲੋ, ਉਹ ਨਹੀਂ ਹੋਣੀ, ਨਹੀਂ ਹੋਣੀ, ਫੜਾ ਦੇ, ਫੜਾ ਦੇ।
ਐਵੇਂ ਲੱਛਣ ਨਾ ਕਰ ਮੈਂ ਜਾ ਜਾ ਲੈ ਜਾ, ਉਹ ਜਾ ਲੈ ਜਾ ਯਾਰ, ਜਾ ਲੈ ਗਿਆ।
ਨਹੀਂ ਯਾਰ, ਨਹੀਂ ਹੋਣੀ ਵੀਰੇ, ਉਹ ਨਹੀਂ ਹੁੰਦੀ ਯਾਰ, ਉਹ ਨਹੀਂ ਹੁੰਦੀ, ਛੱਡ, ਉਹ ਨਹੀਂ ਹੋਣੀ, ਆਪਦੀ ਕਮਲੀਆਂ ਗੱਲਾਂ ਕਰੀ ਜਾਂਦਾ ਯਾਰ।
ਕੀ ਕਰੀ ਜਾਂਦਾ ਦੱਸ ਯਾਰ, ਕਮਾਲ ਕਰੇ ਲੈ ਫਿਰ ਹਾਈ ਕਰ ਤੂੰ ਤੂੰ ਐਵੇਂ ਭਗਾਈ ਮਾਰੀ ਜਾਂਦਾ ਬਸ।
ਨਹੀਂ ਹੋਣੀ, ਉਵੇਂ ਹੋਊਗੀ, ਚਿੱਤ ਮਾਰਨ ਦਾ ਬੱਚੀ ਲੈ ਫੜ ਕੇ। ਹਾਂ ਹੀ ਨਹੀਂ ਹੋਣੀ, ਉਵੇਂ
ਕੀ ਗੱਲ ਹੋ ਗਈ? ਕੀ ਕਹਤਾ ਤੂੰ? ਕੀ ਕਹਿੰਦਾ? ਕੀ
ਉਹ
ਬਹੁਤ ਫਰਕ ਪਿਆ,
ਕਹਿੰਦਾ?
ਸਾਡੇ ਰਿਖੇ ਦੀ ਕਹਿੰਦਾ, ਇਹ ਕਹਿੰਦਾ ਬੁਰਿਆ ਮੈਂ ਰਿਖੀ ਦੀ ਕਹਿੰਦਾ ਦੱਸ ਹੈ ਸਿੱਧੀ ਜਾ ਸਿੱਧੀ।
ਪੰਜ ਹਜ਼ਾਰ ਦਾ ਨਹੀਂ ਹੋਣੀ, ਨਹੀਂ ਉਹ ਨਹੀਂ, ਨਹੀਂ ਹੋਣੀ,
ਉਹ ਕੋਈ ਪੁਖਤਾ ਕਰ
ਓਏ ਪੱਕੀ ਉੱਤੇ
ਉਹ ਨਹੀਂ,
ਓਏ
ਪੱਕੀ ਉੱਤੇ
ਉਹ ਨਹੀਂ ਪੱਕੀ ਪੱਕੀ ਨਾਲ ਨਹੀਂ ਹੋਣੀ, ਨਹੀਂ
ਜੋੜ ਲਿਖਾਈ ਆ ਸਿੱਧੀ ਬਸ।
ਜੋੜ ਉੱਤੇ ਹੁਣ ਬੋਲ ਜੋੜ।
ਉਹ ਨਹੀਂ ਹੋਣੀ, ਨਹੀਂ ਨਹੀਂ
ਓਏ ਤੂੰ ਰਹਿ ਨਾ ਲੱਛਣ ਵਾਲੇ ਕਰਦਾ, ਭਗਾਈ ਮਾਰੀ ਜਾਂਦਾ ਰਹਿੰਦਾ।
ਜੋੜ ਉੱਤੇ ਲੈ ਜਾ ਫਿਰ।
ਨਰੇਸ਼ ਜੋੜ ਉੱਤੇ ਹੁੰਦੀ ਘਾੜਨੀ ਆ। ਹਾਂ ਹੈ ਜੋੜ
ਹੈਂ, ਕੱਲਾ ਉੱਤੇ ਗੱਲ ਆ ਜੇ ਹੁੰਦੀ ਤਾਂ ਯਾਰ।
ਉਹ ਠੀਕ ਆ ਓਏ, ਮਾਹ ਜਾਣ ਦੇ,
ਬੋਲ ਛੱਡ, ਹਾਂ ਬੋਲ ਬੋਲ।
ਛੱਡ ਦੇ, ਇੱਕ ਮੰਡੀ ਪੈਸੇ ਰੋਕ ਕੇ ਮਿਲਣਗੇ, ਛੱਡ ਦੇ ਪਾਸੇ ਜਾ, ਪਰਾਂ ਹੋ ਜਾ ਬਸ ਜੋੜ ਉੱਤੇ ਆ।
ਉਹ ਨਾ ਹੋ ਤਾਂ ਆਖੀ ਜਾਂਦਾ ਕਿਹੜੇ ਬਣਦਾ ਜਾੜ ਉੱਤੇ। ਨਹੀਂ ਹੋਣੀ, ਨਹੀਂ ਹੋਣੀ, ਨਹੀਂ ਹੋਣੀ, ਆਪਾਂ ਨਾਲ ਨਗਦ ਵੇਚਣੀ ਨਹੀਂ।
ਹੋਰ ਹੁਣ ਕੀ ਰਹਿ ਗਿਆ ਫਿਰ, ਉਹਨੇ ਮਾਰੀ ਜਾਂਦਾ ਤੂੰ, ਛੱਡ ਦੇ। ਉਹ ਤੂੰ ਛੱਡੇਗਾ ਕਿ ਨਹੀਂ?
ਉਹ ਪੈਸੇ ਦੇਣੇ ਆ ਕਮਲਿਆ, ਨਗਦ ਵੇਚਣੀ, ਘਰੇ ਖੜਾ ਡੰਗਰ ਐ ਤਾਂ ਹੋ ਜੂ ਘਰੇ ਖੜੀ ਆ।
ਚੱਲ ਕੋਈ ਨਹੀਂ, ਦੇਣੇ ਆ ਤੂੰ, ਚੱਲ ਛੱਡ।
ਨਹੀਂ ਹੋਣੀ, ਪੈਸੇ ਨਗਦ ਲੈਣੇ ਆਪਾਂ, ਫੇਰ ਪੈਣ ਦੀ ਹੈ।
ਜਾਣਦੇ ਹੁਣ ਤਾਂ ਓ ਜਾਣਦੇ ਹੁਣ।
ਉਹ ਜਾ ਦੇ ਨਾ ਸਿਆਣਾ ਬਾਣਾ।
ਨਹੀਂ ਨਹੀਂ ਨਹੀਂ, ਨਗਦ ਲੈਣੇ ਆਪਾਂ।
ਓ ਬੱਬੂ
ਕੋਈ ਨਹੀਂ ਬਾਈ, ਕੋਈ ਨਹੀਂ, ਇਹ ਮਗਰ ਨਹੀਂ ਆਉਂਦੀ।
ਪਰਲੀ ਕਿਹਦੇ ਕੋਲੇ? ਉਹ ਫਿਰਦਾ ਆਪਣੇ।
ਹਰਾ ਲਿਆ ਮੰਨੇ ਉੱਥੋਂ ਓਏ। ਬਹੁਤ ਚੰਗੀ ਗਾਂ, ਕੰਚ ਵਰਗੀ ਚੀਜ਼ ਹੈ, ਦੋਨੋਂ ਹੀ ਲੈ ਜੋੜਾ। ਛੇ ਦਸ ਮਿੰਟ ਚ ਕਰ ਲਾਂਗੇ ਆਪਾਂ, ਜਾਂ ਇੰਨੇ ਮੰਦੇ ਚ ਨਹੀਂ ਹੋਇਆ ਫਿਰ ਕਿੱਥੋਂ ਮਾਲ ਕੇ ਨਹੀਂ ਵੀ।
ਹੂੰ
ਚੁੰਨੀ ਕਿੱਥੇ ਮਿਲਦੀ ਹੈ? ਚੁੰਨੀ ਵੀ ਲਿਆ ਦਾਂਗੇ, ਤੂੰ ਸਾਰਾ ਕੁਝ ਲਿਆ ਦਾਂਗੇ ਯਾਰ।
ਓਕੇ, ਆਪਾਂ ਇੱਕ ਦੋ ਲੈਣਾ।
ਮੰਨੇ ਹਰਾ ਲਿਆ ਉਹ ਤੋਂ ਯਾਰ, ਜਾਂ ਪੈਸੇ ਲੈ। ਵੀਹ ਕੁ ਕਿਲੋ ਲਿਆ ਕਰਾਂ, ਉਹ ਕਿਲੋ ਚੋਕਰ ਲਈ ਜੋੜਾ ਗਈ ਨਾ, ਮੈਂ ਜੋੜਾ ਲੈ ਲਾ ਪੰਜ ਦਾ
ਫੌਜੀ ਤੋਂ ਤਾਂ ਲੈ।
ਕੋਈ ਤਾਂ ਕਰਨਾ ਤੇ ਬਾਅਦ ਚ ਲਾਂਗੇ।
ਬੋਣੀ ਤੇਰੀ ਬੋਣੀ ਫਿਰ ਮੇਰੇ ਬਣਾ ਹੁੰਦੀ ਵੀ ਨਹੀਂ ਫਿਰ।
ਤੇਰਾ ਕੀ ਮੁੱਲ ਆ ਵੀਰ?
ਹੈਲੋ। ਕੀ ਬੋਲਾ ਬਾਈ?
ਮੁੱਲ ਕੀ ਆ? ਇੱਕ ਚਾਲੀ।